ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਮਨਪ੍ਰੀਤ ਨੇ ਲਾਈਆਂ ਵਾ ਐਨਕਾਂ।
ਵੇਖਣ।
ਮਨਪ੍ਰੀਤ, ਦੱਸੋ ਐਨਕਾਂ ਲਾ ਕੇ ਕਿੱਦਾਂ ਫੀਲ ਹੋਣ ਡਿਆ?
ਕੋਈ ਕਹਿੰਦਾ ਇਹ ਰੀਸ ਕਰਦੀ ਆ।
ਹੈਂ?
ਕੋਈ ਕਹਿੰਦਾ ਇਹ ਤੂੰ ਫਲਾਣੇ ਦੀ ਰੀਸ ਕਰਦੀ ਆ।
ਐਨਕਾਂ ਲਾ ਕੇ? ਨਹੀਂ ਨਹੀਂ, ਰੀਸ ਦੀ ਕੀ ਗੱਲ ਹੁੰਦੀ ਆ?
ਮੈਂ ਮੇਰੇ ਤੇ
ਹੁਣ ਐਨਕਾਂ ਮੈਨੂੰ ਵੀ ਲੱਗੀਆਂ ਵਾ, ਐਨਕਾਂ ਇਹਨੂੰ ਵੀ ਲੱਗੀਆਂ, ਮੇਰਾ
ਕੀ ਜਵਾਬ ਦੇਣਾ, ਰੀਸ ਕੋਈ ਸਾਡੀ ਕਰੇ,
ਐਨਕਾਂ ਸੁੱਖ ਨੂੰ ਵੀ ਲੱਗੀਆਂ ਵਾ।
ਮੇਰੀ ਗੱਲ ਸੁਣ, ਮੇਰਾ ਨੰਬਰ ਵਧ ਗਿਆ, ਹੁਣ ਮੈਂ ਫਿਰ ਕਿਸੇ ਦਿਨ ਲਵਾ ਕੇ ਲਿਆਉਣੀ ਆ। ਮੈਂ ਐਨਕਾਂ ਇਹਨਾਂ ਤੋਂ ਸਾਲ ਕੁ ਪਹਿਲਾਂ ਮੈਂ ਲਵਾਈਆਂ ਸੀ।
ਦੀਦੀ ਤੋਂ ਮਹੀਨਾ ਕੁ ਪਹਿਲਾਂ ਮੈਂ
ਨਹੀਂ, ਨਹੀਂ।
ਮੇਰੇ ਤੇ ਮਰ ਜਾਣੇ, ਨੌਵੀਂ ਕਲਾਸ ਦੀਆਂ ਲੱਗੀਆਂ ਵਾ।
ਪਹਿਲਾਂ ਮੇਰੀਆਂ ਨਹੀਂ, ਹੁਣ ਮੈਂ ਲਾਉਂਦੀ ਨਹੀਂ ਰਹੀ ਤੇ ਮੇਰਾ ਨੰਬਰ ਵਧ ਗਿਆ ਵਾ।
ਨਹੀਂ, ਨਵੀਆਂ ਬਣ ਤੋਂ।
ਹੁਣ ਮੈਨੂੰ ਪੱਕੀਆਂ ਲਾਉਣੀਆਂ ਪੈਣੀਆਂ।
ਮੇਰੇ ਕੋਲ ਘੱਟ ਤੋਂ ਘੱਟ ਐਨਕਾਂ ਦੇ ਜੋੜੇ ਪਏ ਪੰਜ। ਪਰ ਮੈਂ ਲਾਉਂਦੀ ਨਹੀਂ, ਮੈਨੂੰ ਜੀ ਕਾਹਲਾ ਬੜਾ ਆਉਂਦਾ। ਇੱਕ ਨਿਆਣੇ ਨਹੀਂ ਲਾਉਣ ਦਿੰਦੇ। ਪਹਿਲਾਂ ਸਮਰੀਤ ਨਹੀਂ ਸੀ ਲਾਉਣ ਦਿੰਦੀ।
ਨਹੀਂ, ਮੈਂ ਤੇ ਆਪ ਲਵਾਉਣੀ।
ਜਦੋਂ ਮੇਰੀ ਨਿਗਾਹ ਘਟੀ ਸੀ ਨਾ, ਅੱਠਵੀਂ ਕਲਾਸ ਦੇ ਪੇਪਰ ਦਿੱਤੇ ਸੀ, ਮੈਂ ਲੰਮੇ ਪੈ ਕੇ ਪੜ੍ਹਦੀ ਹੁੰਦੀ ਸੀ। ਉਹ ਪੁਤਲੀਆਂ ਨੂੰ, ਪਿੱਛੇ ਵਾਲਿਆਂ ਨੂੰ ਖਿੱਚ ਪੈ ਗਈ, ਫਿਰ ਮੇਰੇ ਸਿਰ ਪੀੜ ਬੜੀ ਹੁੰਦੀ ਸੀ। ਤੇ ਮੈਨੂੰ ਐਨਕਾਂ ਤੋਂ ਉਦੋਂ ਵੀ ਬੜੀ ਚਿੜ ਚੜ੍ਹਨੀ ਹਨਾ। 10ਵੀਂ ਕਲਾਸ ਦੀ ਫੋਟੋ, ਗਰੁੱਪ ਫੋਟੋ ਸਹੇਲੀਆਂ ਪਾਉਂਦੀਆਂ ਹੁੰਦੀਆਂ ਗਰੁੱਪ ਦੇ ਵਿੱਚ, ਉੱਥੇ ਵੀ ਮੈਂ ਐਨਕਾਂ ਲਾਈਆਂ ਵਾ ਗੋਲ, ਤੇ ਮੇਰੀਆਂ ਸਹੇਲੀਆਂ ਸਾਰੀਆਂ ਨੇ ਜਿੱਦਾਂ ਮਤਲਬ ਉਹ ਉੱਥੇ ਹਨਾ ਆਪਣੀ ਕਲਾਸ, ਸਾਡੀ ਕਲਾਸ ਦੇ ਉੱਥੇ ਚਾਰ ਪੰਜ ਸੈਕਸ਼ਨ ਹੁੰਦੇ ਸੀ ਤੇ ਫਿਰ ਬੱਚੇ ਵੀ ਕਿੰਨੇ ਹੁੰਦੇ ਸੀ।
ਬੱਚੇ ਵੀ
ਜਿੱਦਾਂ ਪਛਾਣ ਕੱਢਣੀ, ਉਹਨਾਂ ਕਹਿਣਾ ਮਨਪ੍ਰੀਤ ਐਨਕਾਂ ਵਾਲੀ, ਏਦਾਂ ਕਰਕੇ।
ਮੁੜ ਕੇ ਨਾਂ ਪੈ ਗਿਆ।
ਹਾਂ, ਫਿਰ ਏਦਾਂ ਪਹਿਚਾਣ ਬਣਾ ਲੈਂਦੇ ਸੀ ਨਾ, ਜਾਂ ਮਨਪ੍ਰੀਤ ਬਿਠਵਾਂ ਜਾਂ ਮਨਪ੍ਰੀਤ ਬਿਠਵਾਂ ਵਾਲੀ, ਉਹ ਜਿਹੜੀ ਐਨਕਾਂ ਲਾਉਂਦੀ ਆ ਹਨਾ। ਤੇ ਹੁਣ ਵੀ ਜਿਹੜੀਆਂ ਕੁੜੀਆਂ ਉਹ ਮਤਲਬ ਵੇਖਦੀਆਂ, ਜਿਨ੍ਹਾਂ ਨੇ ਹੁਣ ਹਨਾ ਮਿਲਿਆ ਗਿਲਿਆ ਹੀ ਨਹੀਂ ਜਾਂਦਾ, ਨਾ ਕਿਤੇ ਟੱਕਰੀਦਾ, ਉਹ ਫਿਰ ਮੈਨੂੰ ਕਹਿਣਗੀਆਂ, "ਉਹ ਐਨਕਾਂ ਲੱਥ ਗਈਆਂ ਮਨਪ੍ਰੀਤ ਤੇਰੀਆਂ?"
ਸਾਡਾ ਹਰਜੀਤ ਤੇ ਪ੍ਰਭਾ ਪੜ੍ਹਦੇ ਸੀ ਨਾ ਜਿੱਥੇ ਰਣਜੋਤ ਜਾਂਦੇ ਤੁਹਾਡਾ ਪੜ੍ਹਾਉਣ ਭਾਜੀ ਮਾਸਟਰ, ਤੇ ਉੱਥੇ ਹਰਜੀਤ ਤੇ ਪ੍ਰਭੇ ਦਾ ਥੋੜ੍ਹਾ ਹੀ ਫਰਕ ਵਾ। ਤੇ ਜਦੋਂ ਇਹਨਾਂ ਨੇ ਕਿਤੇ ਲੈਣ ਜਾਣਾ ਤਾਂ ਉਹਨਾਂ ਨੇ ਕਹਿਣਾ, "ਜਿਹੜੇ ਜੋੜੇ ਭਰਾ ਵਾ, ਉਹਨਾਂ ਨੂੰ ਆਵਾਜ਼ ਮਾਰੀਏ।" ਤੇ ਹੈਗਾ ਤੇ ਚਲੋ 2 ਸਾਲ ਦਾ, 1.5 ਸਾਲ ਦਾ ਫਰਕ ਹੈਗਾ ਸੀ ਉਸ ਤਰ੍ਹਾਂ, ਤੇ ਨਾਂ ਹੀ ਪੈ ਗਿਆ ਸੀ ਜੋੜੇ ਭਰਾ। ਜਿੰਨੇ ਆਵਾਜ਼ ਮਾਰਨੀ, ਜੋੜੇ ਭਰਾ ਕਰਕੇ ਆਵਾਜ਼ ਮਾਰਨੀ।
ਬਣ ਗਿਆ ਸੀਨ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਰਘਬੀਰ ਤੁਹਾਨੂੰ ਕੱਲਿਆਂ ਨੂੰ।
ਹੋਰ ਆਂਟੀ, ਠੀਕ ਠਾਕ?
ਸਭ ਚੜ੍ਹਦੀ ਕਲਾ, ਤੁਸੀਂ ਸੁਣਾਓ?
ਵੀ ਉਹ ਭੈਣ ਜੀ ਨੂੰ ਮਿਲਾਓ, ਸ਼ਿੰਦੋ ਨੂੰ।
ਆਹੋ।
ਆਹੋ।
ਬੀਬੀ ਸ਼ਿੰਦੋ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਾਰੇ ਭੈਣ ਭਰਾ ਕਹਿੰਦੇ ਕਿ ਬੀਬੀ ਸ਼ਿੰਦੋ ਨੂੰ ਜ਼ਰੂਰ ਮਿਲਾਓ। ਬਹਿ ਜਾਓ।
ਬੈਠੋ।
ਦੱਸੋ ਆਪਣੀ ਇੰਟਰੋਡਕਸ਼ਨ। ਤੁਸੀਂ ਆਂਦੇ ਉਹਦੇ ਫੈਮਿਲੀ ਨਾਲ ਮਿਲਾਓ, ਅਸੀਂ ਆਖਿਆ ਫੈਮਿਲੀ ਉਹਦੀ ਬਾਹਰ ਆ ਬੀਬੀ ਦੀ, ਬੀਬੀ ਤੇ ਪਾਪਾ ਇੱਥੇ ਆ।
ਹਾਂ, ਅਸੀਂ ਆ ਦੋਵੇਂ ਜੀ।
ਦੋਵੇਂ ਜੀ ਇੱਥੇ ਹੈ ਨਾ। ਹਾਂ। ਤੇ ਬੀਬੀ ਦੱਸ ਹੋਰ ਫਿਰ ਤੂੰ ਕਿਹੜਾ ਕਿਹੜਾ ਕੰਮ ਕਰਦੀ ਸਵੇਰੇ ਉੱਠ ਕੇ?
ਸਵੇਰੇ ਇਹੋ ਹੀ ਆ, ਚਾਹ ਪਾਣੀ ਉੱਠੀ ਦਾ, ਪੀ ਦਾ।
ਬਣਾਈ ਦਾ ਵਾ।
ਪੀ ਦਾ, ਬਣਾਈ ਦਾ।
ਠੀਕ ਆ।
ਤੇ ਰੋਟੀ ਪਾਣੀ ਬਣਾ ਕੇ ਤੇ ਚੱਲ ਖਾ ਕੇ ਤੇ ਨਹਾ ਧੋ ਕੇ ਸੌਂ ਜਾਈਦਾ।
ਰੋਟੀ ਪਾਣੀ ਬਣਾਈ ਦਾ।
ਨਹੀਂ, ਫਿਰ ਵੀਡੀਓ ਬਣਾਉਣੀ ਆ ਕਿ?
ਫਿਰ ਵੀਡੀਓ ਬਣਾ ਲਈਦੀ ਆ। ਆਹੋ। ਮਨਪ੍ਰੀਤ ਸੱਦ ਲੈਂਦੀ, ਫਿਰ ਅਸੀਂ ਵੀਡੀਓ ਬਣਾ ਲਈਦੀ।
ਹਾਂ, ਸਹੀ।
ਟਾਈਮ ਪਾਸ ਹੋ ਜਾਂਦਾ।
ਹੋ ਜਾਂਦਾ, ਨਾਲੇ ਗੱਲਾਂ ਬਾਤਾਂ ਕਰ ਲਈਦੀਆਂ ਵਾ।
ਗੱਲਾਂ ਬਾਤਾਂ ਕਰ ਲਈਦੀਆਂ।
ਸਹੀ ਗੱਲ ਵਾ। ਹੁਣ ਤਾਂ ਧਰਨ ਦਾ ਹੀ ਬੜਾ ਰੱਟਾ ਵਾ ਅੱਜ ਕੱਲ੍ਹ, ਧਰਨ ਨੂੰ ਹੀ ਨਹੀਂ ਕੁਛ ਲੱਭਣ ਡਿਆ।
ਆਹੋ ਹੀ ਆ, ਸੁੱਕੀਆਂ ਸਬਜ਼ੀਆਂ ਹੀ ਬਸ।
ਹੈਂ?
ਕੀ ਰੋਜ਼ ਦਿਹਾੜੀ ਆਂਟੀ ਇਹੀ ਪੰਗਾ ਹੁੰਦਾ ਹਨਾ।
ਸੁੱਕੀਆਂ ਸਬਜ਼ੀਆਂ ਨਾਲ।
ਮੈਂ ਤੇ ਅੱਜ ਆਪਾਂ ਜਾ ਕੇ ਕੁਛ ਬਣਾਉਣਾ ਹੀ।
ਇੱਕ ਗੱਲ ਹੋਰ ਵੀ ਜੇ।
ਹਾਂ।
ਆ ਜਿਹੜਾ ਕੱਦੂ ਆ ਨਾ, ਇਹਦੇ ਵਿੱਚ ਟੀਕੇ ਲੱਗਦੇ। ਇਹ ਜੇ ਕਦੇ ਕਿਸੇ ਦੇ ਅਵਲ ਤੇ ਬਣਾਓ ਨਾ, ਜੇ ਕਿਤੇ ਬਣਾਉਣਾ, ਉਹ ਕੱਟ ਕੇ ਤੇ ਪਾਣੀ 'ਚ ਸੁੱਟੇ ਛੱਡੋ 2 ਘੰਟੇ।
ਕੀ?
ਕੱਦੂ, ਕੱਦੂ।
ਅਸੀਂ ਨਹੀਂ ਕਦੀ ਲਿਆ।
ਇਹਨੂੰ ਟੀਕੇ ਲੱਗਦੇ ਆ ਨਾ।
ਅੰਕਲ ਜੀ, ਤੁਹਾਨੂੰ ਅੱਜ ਪਤਾ ਲੱਗਾ ਟੀਕੇ ਲੱਗਦੇ, ਸਾਨੂੰ ਤਾਂ ਕਦੇ ਤਾਂ ਪਤਾ ਲੱਗ
ਨਹੀਂ, ਨਹੀਂ, ਪਤਾ ਵਾ ਟੀਕੇ ਲੱਗਦੇ, ਸਾਰੇ ਨੂੰ ਪਤਾ
ਨੇ ਕੱਦੂ ਲੈ ਲਿਆ, ਐਡਾ ਕੁ ਲੈ ਲਿਆ ਕੱਦੂ ਤੇ ਉਹਨੇ ਰਾਤ ਫਰਿੱਜ 'ਚ, ਸਵੇਰੇ ਰਾਇਤਾ ਪਾਵਾਂਗੇ। ਉਹ ਜਦੋਂ ਫਰਿੱਜ ਚੋਂ ਕੱਢਿਆ ਤਾਂ ਐਡਾ ਹੋ ਗਿਆ।
ਉਹ ਕਹਿੰਦੀ ਉਹਨੇ ਕੱਦੂ ਐਡਾ।
ਉਹ ਉਹ ਐਡਾ।
ਐਡਾ।
ਉਹਨੇ ਡਾਕਟਰ ਨੂੰ ਚੈੱਕ ਕਰਾਇਆ, ਡਾਕਟਰ ਨੇ ਚੰਗੇ ਲੱਗੇ, ਨਹੀਂ ਖਾਧਾ ਜਾਂਦਾ।
ਡਾਕਟਰ ਨੂੰ ਦਿਖਾਇਆ ਫਿਰ ਉਹਨੂੰ।
ਨਹੀਂ ਖਾਧਾ।
ਸਾਡੇ ਰਿਸ਼ਤੇਦਾਰਾਂ ਦੇ ਵਿੱਚ ਹਦਵਾਣਾ ਲੈ ਕੇ ਕੁੜੀ ਨੇ ਖਾ ਲਿਆ, ਪਰ ਮੈਂ ਨਾ ਮਹਾਰਾਜ ਨੇ ਕਿਤੇ ਰੱਖੀ, ਮੁੜ ਕੇ ਕਿਤੇ ਹਸਪਤਾਲਾਂ 'ਚ ਨਹੀਂ ਦਾਖਲ ਹੀ ਹਦਵਾਣੇ ਤੋਂ ਹੀ।
ਨਿਆਣੇ ਰੌਲਾ ਪਾਉਂਦੇ ਤੇ
ਨਹੀਂ, ਹੁਣ ਰੰਗ
ਕੀ ਹੋਇਆ?
ਹੈਂ? ਮੈਂ ਲੜਾਈ ਕਰਦਾ ਮੇਰੇ ਨਾਲ।
ਪਤਾ ਨਹੀਂ ਕੀ ਹਿਸਾਬ ਕਿਤਾਬ ਹੋਇਆ, ਉਹ ਆਂਹਦੀ ਵੀ ਮੈਂ ਮੁੜ ਕੇ ਹਦਵਾਣਾ ਨਹੀਂ ਖਾਊਂਗੀ ਤੇ ਨਾਲੇ ਮੈਂ ਰਿਸ਼ਤੇਦਾਰਾਂ ਨੂੰ ਗਾੜੀ ਦੱਸੂੰਗੀ ਹਦਵਾਣਾ ਨਾ ਖਾ ਲਿਓ।
ਇਹ ਫਿਰ ਇਹਨਾਂ ਚੀਜ਼ਾਂ ਸਾਰਿਆਂ ਨੂੰ ਟੀਕੇ
ਹਾਂ।
ਅਜੇ ਖਰਬੂਜਾ ਠੀਕ ਆ।
ਜਦੋਂ ਹਦਵਾਣੇ ਦੇ ਵਿੱਚ ਲਾਲ ਰੰਗ ਕਿੰਨਾ ਹੁੰਦਾ ਵਾ, ਵੇਖਿਆ ਹੁਣ? ਪਹਿਲਾਂ ਆਂਟੀ ਇੰਨੇ ਪਿੰਕ ਪਿੰਕ ਹੁੰਦੇ ਸੀ ਨਾ ਹਦਵਾਣੇ ਵਿੱਚ, ਹੁਣ ਕਿੰਨਾ ਲਾਲ ਵਾ, ਟੀਕਿਆਂ ਨਾਲ ਲਾਲ ਹੁੰਦੇ।
ਇਹ ਜਿਹੜਾ ਲਾਗੇ ਤੇ ਮਾੜਾ ਮਾੜਾ ਰੰਗ ਚੜ੍ਹਿਆ ਹੋਣਾ ਤੇਰੀ ਵਿੱਚੇ ਤੇਰੀ ਚਿੱਟਾ ਚਿੱਟਾ ਹੋਣਾ।
ਪਿੰਕ ਪਿੰਕ ਹੋਣਾ।
ਹੁਣ ਤੇ ਪੂਰਾ ਲਾਲ ਹੀ ਦਿੰਦੇ ਆ।
ਲਾਲ ਹੁੰਦਾ ਹੁਣ ਕਿਤੇ।
ਤੇ ਇੱਕ ਜਿੱਦਾਂ ਸਕੰਜਵੀ ਬਣਾ ਕੇ ਫਰਿੱਜ ਵਿੱਚ ਜ਼ਿਆਦਾ ਚਿਰ ਰੱਖ ਕੇ ਨਹੀਂ, ਉਹ ਨਹੀਂ ਪੀਣੀ।
ਹਾਂ, ਉਹ ਵੀ ਨਹੀਂ ਪੀਣੀ।
ਖੱਟਾ ਲੂਣ।
ਉਸੇ ਵੇਲੇ ਜਿੰਨਾ ਪੀਤਾ ਪੀ ਲਿਆ, ਬਾਕੀ ਡੋਲ੍ਹ ਦੋ।
ਹਾਂ।
ਉਹ ਤੇ ਨਹੀਂ ਪੀਣਾ।
ਮੈਂ ਤੇ ਕਿਸੇ ਵੇਲੇ ਜੱਗ ਭਰ ਕੇ ਫਰਿੱਜ ਲਾ ਲੈਂਦੀ।
ਨਹੀਂ, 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 ਨਹੀਂ।
ਨਿੰਬੂ ਪਾਣੀ ਦਾ।
ਉਹ ਤੇ ਜਿੰਨੀ ਓਨਾ ਹੀ ਬਣਾਓ ਜਿੰਨਾ ਪੀ ਲੈਣਾ।
ਅੱਛਾ।
ਹਾਂ।
ਮੈਂ ਤੇ ਹੁਣ ਸਬਜ਼ੀ ਬਣੀ, ਸਵੇਰ ਤੋਂ ਜੱਗ ਭਰ ਕੇ ਫਰਿੱਜ ਲਾ ਦੇ।
ਜਿਸ ਤਰ੍ਹਾਂ ਆਟਾ ਹੋਇਆ, ਕੋਈ ਸਬਜ਼ੀਆਂ ਰੱਖਦੇ ਆ ਨਾ, ਉਹਦੇ ਵਿੱਚ ਜਰਾਸੀਮ ਪੈਦਾ ਹੋ ਜਾਂਦੇ ਕੁਝ ਹੀ ਸਮੇਂ ਦੇ ਵਿੱਚ, ਉਹਨੂੰ ਢੱਕ ਕੇ ਰੱਖੋ। ਇਹ ਨਹੀਂ ਵੀ ਏਦਾਂ ਕੋਲੀ ਰੱਖੀ ਰੱਖ ਦਿੱਤੀ, ਉਹਨੂੰ ਢੱਕ ਕੇ ਰੱਖੋ, ਉਹਦੇ ਵਿੱਚ ਜਰਾਸੀਮ ਪੈਦਾ ਹੁੰਦੇ ਜੇ। ਸਬਜ਼ੀ ਸੁਬਜ਼ੀ, ਹਾਂ।
ਸਬਜ਼ੀ ਹੋਈ ਆ।
ਮਤਲਬ ਬਣੀ ਹੋਈ ਸਬਜ਼ੀ।
ਆਪਾਂ ਢੱਕ ਕੇ ਰੱਖਦੇ ਆ।
ਬਣੀ ਹੋਈ ਸਬਜ਼ੀ ਜਿਹੜੀ, ਉਹਨੂੰ ਢੱਕ ਕੇ ਰੱਖੋ।
ਹੁਣ ਡਾਕਟਰ ਵੀ ਕਹਿੰਦੇ ਬੱਚਿਆਂ ਨੂੰ ਵੀ ਸਵੇਰੇ ਜਿਹੜਾ ਬੱਚਾ ਸਕੂਲ ਜਾਂਦਾ, ਉਹਦੇ ਵਾਸਤੇ ਤਾਜ਼ਾ ਹੀ ਆਟਾ ਗੁੰਨੋ, ਭਾਵੇਂ ਦੋਵਾਂ ਰੋਟੀਆਂ ਦਾ ਹੀ ਗੁੰਨ ਕੇ ਉਹਦੇ ਜੋਗਾ ਫੁਲਕਾ ਲਾਓ, ਬਾਕੀ ਭਾਵੇਂ ਬਾਅਦ ਚ ਗੁੰਨ ਕੇ ਪਕਾਉਂਦੇ ਰਹੋ। ਰਾਤ ਦੇ ਆਟੇ ਦੀ ਬੱਚੇ ਵਾਸਤੇ ਰੋਟੀ ਨਾ।
ਰੋਟੀ ਬੱਚੇ ਨੂੰ ਨਾ ਦਿਓ, ਉਹ ਖਮੀਰ ਬਣ ਜਾਂਦਾ।
ਨਹੀਂ, ਬਿਮਾਰੀਆਂ ਪੈਦਾ ਹੁੰਦੀਆਂ ਬਹੁਤ ਉਹ ਚੋਂ।
ਆਪਾਂ ਨੂੰ ਕਿੰਨਾ ਕੁ ਟਾਈਮ ਲੱਗਦਾ ਸਵੇਰੇ ਆਟਾ ਗੁੰਨ੍ਹਦਿਆਂ? ਕਿੰਨਾ ਟਾਈਮ ਲੱਗਦਾ?
ਟਾਈਮ ਤੇ ਨੀ ਲੱਗਦਾ।
ਆਹੋ। ਅਸੀਂ ਛੇਤੀ ਕਰ ਲੈਂਦੇ ਹਾਂ, ਪਰ ਅਸੀਂ ਬਿਮਾਰੀਆਂ ਨੂੰ ਸੱਦਾ ਆਪ ਦੇਣ ਡਏ ਹਾਂ।
ਹੋਰ ਵੀ ਤੇ ਕੰਮ ਕਰੀਦੇ ਆ।
ਅੱਗੇ ਤਾਜ਼ੀ ਚੀਜ਼ ਹਰ ਇੱਕ ਤੇ ਤਾਜ਼ੀ ਹੋਣੀ, ਹੁਣ ਫਰਿੱਜਾਂ 'ਚ ਕਈ ਕਈ
ਬੀਬੀ, ਫਰਿੱਜ ਨਹੀਂ ਨਾ ਹੁੰਦੀ ਸੀ ਉਦੋਂ, ਫਿਰ ਉਹਨੇ ਹੀ ਆਟਾ ਗੁੰਨ੍ਹਣਾ ਤੇ ਵੱਧ ਰੋਟੀਆਂ ਲਾ ਲੈਣੀ। ਰੋਟੀ ਕਹਿੰਦੇ ਖਾਣੀ ਚੰਗੀ ਆ ਬਈ, ਤੇ ਪਿਆ ਆਟਾ ਖਾਣਾ ਨਹੀਂ ਚੰਗਾ।
ਬੀਬੀ, ਮੈਂ ਤੈਨੂੰ ਦੱਸਾਂ, ਮੈਂ ਤੁਹਾਨੂੰ ਦੱਸਦਾ ਵੀ ਉਦੋਂ ਤੁਸੀਂ ਅੱਗ ਵੀ ਨੱਪਦੀਆਂ ਹੁੰਦੀਆਂ।
ਹਾਂ, ਹਾਂ, ਅੱਗ ਵੀ।
ਤੇ ਅੱਗ ਉੱਠ ਕੇ ਸਵੇਰੇ ਬਾਲਣੀ ਉਹੀ।
ਰਾਤ ਨੂੰ ਗੋਹਾ ਨੱਪ ਦੇਣਾ, ਸੁੱਕੇ ਬਾਲਣੀ ਸਵਾਹ।
ਤੇ ਹੁਣ ਤੇ ਤੁਸੀਂ ਤੇ ਅੱਗ ਪੈਂਦੀ ਆ।
ਤੇ ਸਵੇਰ ਨੂੰ ਉਹ ਕੱਢ ਲੈਣੀ ਆ।
ਜੇ ਨਹੀਂ ਬਹੁਤੀ ਦੌੜ ਤੇ ਜੇ ਕਿਸੇ ਨੇ ਭੈਣ ਭਰਾ ਨੇ ਬਾਲੀ, ਉਹਦੇ ਕੋਲੋਂ ਅੱਗ ਲੈ ਆਉਣੀ।
ਉਹ ਬਾਕੀ ਲੈਂਦੇ ਹੁੰਦੇ ਸੀ।
ਉਹ ਜਿਹੜਾ ਕਹਾਵਤ ਨਹੀਂ, ਅੱਗ ਲੈਣ ਆਈ ਅੱਗ ਲੈਣ ਆਈ, ਘਰ ਵਾਲੀ ਬਣ ਕੇ ਬਹਿ ਗਈ।
ਨਾਲ ਅੱਗ।
ਤੇ ਧੂੰਆਂ ਨਿਕਲਣਾ, ਆਖਣਾ ਬਰਕਤ ਵਾ, ਉਹ ਘਰ ਵਸਦਾ ਵਾ ਜਿੱਥੋਂ ਧੂੰਆਂ ਨਿਕਲਦਾ ਵਾ।
ਅੱਗ ਬਾਲੀ, ਚੁੱਲ੍ਹੇ ਅੱਗ ਬਾਲੋ।
ਘਰ ਦੇ ਵਿੱਚ ਚੁੱਲ੍ਹਾ ਬਲਣਾ ਬਹੁਤ ਜ਼ਰੂਰੀ ਆ।
ਆਪਣਾ ਚੁੱਲ੍ਹੇ ਅੱਗ।
ਰਾਤ ਨੂੰ, ਸ਼ਾਮਾਂ ਨੂੰ, ਸਵੇਰੇ ਅੱਗ ਬਲੇ, ਬਹੁਤ ਵਧੀਆ ਲੱਗਦਾ, ਕਿੰਨਾ ਸੋਹਣਾ ਲੱਗਦਾ ਯਾਰ।
ਪਰ ਅੰਕਲ ਜੀ, ਹੁਣ ਦੁਨੀਆ ਹੋ ਗਈ ਮਾਡਰਨ।
ਅੱਗੇ ਚੌਂਕੇ ਦੇ ਵਿੱਚ ਬੈਠੇ ਹੋਣਾ, ਨਾਲੇ ਗਰਮ ਗਰਮ ਰੋਟੀ ਖਾਈ ਜਾਣੀ, ਨਾਲੇ ਗੱਲਾਂ ਕਰੀ ਜਾਣੀ।
ਵੀ ਮਾਡਰਨ ਦੀ ਨਹੀਂ ਆ ਗੱਲ ਆ, ਲੋਕੀ ਕਰਨਾ ਨਹੀਂ ਚਾਹੁੰਦੇ।
ਸੁੱਖ ਰਹਿਣੇ ਹੋ ਗਏ ਆ, ਗੱਲ ਕਾਹਦੀ, ਸੁੱਖ ਰਹਿਣੇ ਹੋ ਗਏ ਹੁਣ।
ਸਰੀਰ ਵੀ ਏਦਾਂ ਦੇ ਹੋ ਗਏ।
ਬਿਮਾਰੀਆਂ ਵੀ ਵੱਧ ਗਈਆਂ।
ਤੇ ਸਰੀਰ ਆਪਣੇ ਹੱਥ ਵੱਸ ਈ ਆ।
ਨਹੀਂ ਵੀਰ, ਪੈ ਗਿਆ।
ਰਘਬੀਰ ਸਿੰਘ, ਮੈਂ ਤੈਨੂੰ ਇੱਕ ਗੱਲ ਦੱਸਾਂ, ਪਹਿਲਾਂ ਕੀ ਸੀ ਕਿ ਖੂਹਾਂ ਤੋਂ ਪਾਣੀ ਕੱਢਣਾ ਏਦਾਂ ਏਦਾਂ ਕਰਕੇ, ਆਹ ਵਰਜਿਸ਼ ਹੋਣੀ।
ਹਾਂ।
ਤੇ ਮੁੜ ਕੇ ਨਲਕੇ ਆ ਗਏ, ਨਲਕਿਆਂ ਨਾਲ ਏਦਾਂ ਗੇੜਨਾ, ਹੱਥਾਂ ਨਾਲ ਏਦਾਂ ਲੀੜੇ ਕੁੱਟਣੇ, ਥਾਪੀਆਂ ਨਾਲ। ਇਹ ਸਾਰਾ ਦਿਨ ਸਰੀਰ ਚੱਲਦਾ ਸੀ।
ਹੁਣ
ਸਾਰਾ ਦਿਨ ਸਰਵਾਈਕਲ ਨਹੀਂ ਹੁੰਦਾ।
ਸਰਵਾਈਕਲ ਕੋਈ ਹੈਗਾ ਸੀ?
ਹੁਣ ਜਿਹਨੂੰ ਸੁਣ ਲਓ।
ਸਰਵਾਈਕਲ ਨਹੀਂ ਮਰਨ ਡਈ।
ਜਿਹੜੇ ਗੋਡਿਆਂ ਦੇ ਆ ਵੀ ਕਿੰਨਾ ਇੱਕ ਜਿਹੜਾ ਹਲ ਵਾਹੁੰਦਾ ਸੀ, ਹਲ ਵਾਹੁੰਦਾ ਸੀ ਬੰਦਾ ਤੇ ਕਿੰਨਾ ਉਹ ਚੱਕਰ ਕੱਢਦਾ ਸੀ ਤੇ ਕਿੰਨਾ ਪੈੜਾ ਕਰ ਜਾਂਦਾ ਸੀ ਹਲ ਦੇ ਮਗਰ ਹੀ।
ਜ਼ਿੰਦਗੀ ਸੌਖੀ ਹੁੰਦੀ ਹੈ।
ਤੇ ਬੀਬੀਆਂ ਨੇ ਜਾਣਾ ਤਿੰਨ ਤਿੰਨ ਫੇਰੇ ਲੈ ਕੇ ਰੋਟੀ
ਕਿੱਲਾ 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 ਹਲ ਦਾ ਵਾਹੁਣਾ ਤਾਂ ਕਿੰਨਾ ਹੁੰਦਾ।
ਤੇ ਨਾਲੇ ਬੀਬੀਆਂ ਨੇ ਤਿੰਨ ਤਿੰਨ ਟਾਈਮ ਜਾਣਾ ਰੋਟੀ ਲੈ ਕੇ, ਤੇ ਕਿੰਨਾ ਪੈੜਾ ਹੋ ਜਾਂਦਾ ਸੀ ਤੇ ਗੋਡੇ ਕਿੱਥੋਂ ਦੁਖਣੇ? ਤੇ ਬਾਕੀ ਉਹ
ਆਪ ਮੈਂ ਪਿੰਡੋਂ ਤਿੰਨ ਫੇਰੇ ਮਾਰਦੀ।
ਹੁਣ ਤੇ ਅਸੀਂ ਦਵਾਈਆਂ।
ਬੀਬੀ, ਉੱਥੇ ਹੋ ਕੇ ਬਹੋ ਨੁੱਕਰ ਤੇ।
ਖੁਰਾਕਾਂ ਵੀ ਸੀ ਤੇ ਉਹ ਪਿਓਰ ਵੀ ਸੀ ਇੱਕ, ਇਹ ਵੀ ਚੀਜ਼ ਆ, ਉਦੋਂ ਪਚਦੀਆਂ ਵੀ ਤੇ ਪਚਾਈਆਂ ਵੀ ਜਾਂਦੀਆਂ ਸੀ।
ਇੱਕ ਸਭ ਤੋਂ ਵੱਡੀ ਗੱਲ ਸੀ, ਦੁਨੀਆ ਤੁਰਦੀ ਸੀ ਨੰਗੇ ਪੈਰੀਂ।
ਬਸ।
ਜਿਹੜਾ ਖੂਨ ਦਾ ਸਰਕੂਲੇਸ਼ਨ ਸੀ ਉਹ ਪੂਰਾ
ਭਾਜੀ ਆਂਹਦੇ ਨੰਗੇ ਪੈਰੀਂ ਨਹੀਂ ਤੇ ਚੱਪਲਾਂ ਤਾਂ ਉਦਾਂ ਨਹੀਂ ਲਈਆਂ ਜਾਂਦੀਆਂ।
ਹੁਣ ਮੇਰੀ ਇੱਕ ਗੱਲ ਮੈਂ ਉਹ ਤੇ ਕਹਿਣ ਡਈ, ਸਾਡੇ ਮਾਮੇ ਹੁਣੀ, ਮੰਮੀ ਹੁਣੀ ਨੰਗੇ ਪੈਰੀਂ ਸਕੂਲੇ ਜਾਂਦੇ ਹੁੰਦੇ ਸੀ, ਕਿਉਂਕਿ ਡੈਡੀ ਉਹਨਾਂ ਦਾ, ਨਾਨਾ ਸਾਡਾ ਹੈ ਨਹੀਂ, ਗਰੀਬੀ ਬਹੁਤ ਜ਼ਿਆਦਾ ਸੀ। ਤੇ ਸਾਰਿਆਂ ਨੂੰ ਨੰਗੇ ਪੈਰੀਂ, ਕਿਤੇ ਨਵੰਬਰ, ਅਕਤੂਬਰ, ਨਵੰਬਰ, ਦਸੰਬਰ ਵੀ ਆ ਜਾਣਾ ਤੇ ਬੂਟ ਨਾ ਲਏ ਜਾਣੇ, ਚੱਪਲਾਂ ਨਾਲ, ਏਡੇ ਏਡੇ ਪੈਰ ਹੋ ਜਾਣੇ।
ਭਰਾਵਾ, ਇਹ ਚੱਕਰ ਨਹੀਂ, ਜਦੋਂ ਅਮੀਰ ਲੋਕ ਵੀ ਨਾ ਜੁੱਤੀ ਕਿਤੇ ਵਾਂਢੇ ਨਾ ਹੱਥ 'ਚ ਫੜ ਲੈਣੀ ਏਦਾਂ।
ਡੰਡੇ ਨਾਲ ਟੰਗੀ ਹੁੰਦੀ ਸੀ।
ਜਦੋਂ ਪਿੰਡ ਦੀ ਜੂਹ 'ਚ ਪਹੁੰਚਣਾ ਨਾ, ਉੱਥੇ ਮਾੜੇ ਪੈਰ ਧੋ ਕੇ, ਪੂੰਝ ਕੇ ਕੱਪੜੇ ਨਾਲ ਚੱਲ ਲਾ ਕੇ ਫੇਰ ਤੁਰ ਪੈਣਾ, ਜੁੱਤੀ ਨਾ ਘਸੇ।
ਯਾਰ, ਜ਼ਿਆਦਾ ਤੇ ਲੋਕਾਂ ਦਾ
ਜੁੱਤੀ ਇੱਕੋ ਹੀ ਹੁੰਦੀ ਸੀ ਸਾਰੇ ਭਰਾਵਾਂ ਦੀ।
ਸਾਰੇ ਉਹੀ ਲੱਭੀ ਫਿਰਦੇ ਹੁੰਦੇ।
ਤੇ ਜਦੋਂ ਪਿੰਡ ਲਾਗੋਂ ਤੁਰਨਾ, ਘਰੋਂ ਪਾ ਕੇ ਤੁਰ ਪੈਣਾ, ਬਾਹਰ ਜਾ ਕੇ ਫੇਰ ਲਾਹ ਲੈਣੀ।
ਪਿੰਡ ਦੀ ਜੂਹ ਲੰਘ
ਤੇ ਜਿਹੜੇ ਰਿਸ਼ਤੇਦਾਰਾਂ ਜਾਣਾ, ਉਦੋਂ ਪਿੰਡ ਲਾਗੇ ਜਾ ਕੇ ਫੇਰ ਪਾ ਲੈਣੀ।
ਆਂਟੀ, ਇੱਕ ਗੱਲ ਹੋਰ ਸੀ, ਚਾਰ ਪੰਜ ਭਰਾ ਸੀ, ਇੱਕ ਸੂਟ ਬਣਾ ਲੈਂਦੇ ਸੀ।
ਸਾਂਝੇ।
ਇਹ ਵੰਡ ਜਾਣਾ,
ਉਹ ਸਭ
ਤੇ ਗਵਾਂਢ ਮੰਗ ਮੰਗਾਈ ਵਿੱਚ ਵੀ ਕਿਸੇ ਨੇ ਮੰਗ ਕੇ ਨਹੀਂ।
ਆਂਹਦੇ ਬੁੜੀਆਂ ਦੀ ਇੱਕ ਘੱਗਰੀ ਹੁੰਦੀ ਸੀ, ਇੱਕੋ ਵਾਂਢੇ ਜਾਣੀ, ਸਾਰੀਆਂ ਗਲੀ ਦੀਆਂ ਘੱਗਰੀ ਉਹ ਲੈ ਕੇ ਜਾਂਦੀਆਂ ਹੁੰਦੀਆਂ, ਮੇਰੀ ਦਾਦੀ ਦੱਸਦੀ।
ਆਂਟੀ, ਕੀ ਨਗੂਣੀ ਡੱਬੀ, ਡੱਬੀ ਵੀ ਲੋਕੀ ਮੰਗ ਲੈਂਦੇ ਹੁੰਦੇ।
ਮੰਗਦੇ ਸੀ ਕਿ ਹਾਂ।
ਅੱਗ ਮੈਂ ਨਹੀਂ ਡੱਬੀ ਨਾ
ਪੀਲਾ ਮੈਂ ਚੱਲ ਜਾਣੀ ਆ।
ਹਾਂ, ਮੰਗਦੇ ਰਹੇ ਆ, ਆਪਾਂ ਵੀ ਮੰਗਦੇ ਰਹੇ ਆ।
ਹੁਣ ਕਹਿੰਦੇ ਨੇ ਦੋ ਚਮਚੇ ਪੱਤੀ ਦੇ ਲਿਆਉਣੇ ਉਦੋਂ ਤੇ ਉਹ ਵਾਪਸ ਕਰਨੀ ਪੈਣੀ।
ਹੁਣ ਕੋਈ ਮੰਗਦਾ ਹੀ ਨਹੀਂ ਕਿਸੇ ਨੂੰ।
ਮੰਗਦਾ ਨਹੀਂ, ਦੁਕਾਨੇ ਭੱਜ ਜਾਈਦਾ। ਉਹ ਦੁਕਾਨਾਂ ਦੂਰ ਦੂਰ ਤੱਕ ਨਹੀਂ ਆਈ।
ਆਪਾਂ ਮੰਮੀ ਕਹਿਣਾ ਚਾਚੀ ਆਪਣੀ ਕੋਲ ਕੌਲੀ ਖੰਡ ਦੀ ਫੜ ਲਿਓ, ਫਿਰ ਆਪਾਂ ਲਿਆਵਾਂਗੇ।
ਪਰ ਇੱਕ ਗੱਲ ਹੈਗੀ ਆ। ਇੱਕ ਗੱਲ ਹੈਗੀ ਆ, ਹਰ ਇੱਕ ਚੀਜ਼ ਦਾ ਰੇਟ ਵਧ ਗਿਆ, ਜਿਹੜੀ ਚੀਜ਼ ਅੱਗ ਲਾਉਂਦੀ ਉਹਦਾ ਰੇਟ ਨਹੀਂ ਵਧਿਆ, ਉਹਦਾ ਓਨਾ ਹੀ ਆ।
ਹਾਂ, ਸਹੀ ਹੈ।
ਪਰ ਜਿਹੜੀ ਅੱਗ ਨੱਪਣ ਦੀ ਗੱਲ ਕਰਦੇ ਤੁਸੀਂ, ਹੁਣ ਸ਼ਹਿਰਾਂ ਵਿੱਚ ਤੇ ਮੰਨ ਕੇ ਚੱਲੋ ਵੀ ਜਿੱਦਾਂ ਬਹੁਤ ਹੈਗਾ ਵੀ ਕਿਤੇ ਕਿੱਥੇ ਅੱਗ ਬਾਲਣੀ, ਕਿੱਥੋਂ ਪਾਥੀਆਂ ਲੈਣੀਆਂ।
ਜਾ।
ਤੇ ਸਾਡੇ ਘਰਾਂ ਵਿੱਚ, ਆਮ ਪਿੰਡਾਂ ਦੇ ਵਿੱਚ ਟੋਕਰਿਆਂ ਦੇ ਟੋਕਰੇ ਚੁੱਲ੍ਹਿਆਂ ਅਗਾੜੀ ਸਵਾਹ ਹੁੰਦੀ ਆ।
ਕਿਹੜੀ ਪਾਈ?
ਹਨਾ ਆਪਾਂ
ਇਹੀ ਗੱਲ ਮੈਂ ਲੱਗਾ ਦੱਸਣ।
ਹਾਂ।
ਵੀ ਆਹ ਜਿਹੜਾ ਸਾਬਣ ਆ ਗਿਆ ਭਾਂਡੇ ਧੋਣ ਵਾਸਤੇ, ਇਹ ਆਇਆ ਵਾ ਸ਼ਹਿਰੀਆਂ ਵਾਸਤੇ।
ਬਿਮਾਰੀ।
ਸਾਡੇ ਕੋਲ ਸਵਾਹ ਹੈਗੀ ਸੀ ਭਾਂਡੇ ਮਾਂਜਣ ਨੂੰ। ਉਹਨਾਂ ਵਿਚਾਰਿਆਂ ਨੇ, ਸ਼ਹਿਰਾਂ ਵਾਲਿਆਂ ਨੇ ਅੱਗ ਕਿੱਥੇ ਬਾਲਣੀ ਤੇ ਕਿੱਥੋਂ ਉਹਨਾਂ ਕੋਲ ਸਵਾਹ ਹੋਣੀ? ਉਹ ਤੇ ਹੈਗਾ ਸੀ ਉਹਨਾਂ ਵਾਸਤੇ, ਪਰ ਸਾਡੇ ਪਿੰਡ ਵਾਲਿਆਂ ਨੇ ਜ਼ਿਆਦਾ ਵਰਤ ਲਿਆ। ਤੇ ਜਿਹੜੇ ਪੈਲਸ ਆ, ਉਹ ਵੀ ਸ਼ਹਿਰਾਂ ਵਾਲਿਆਂ ਵਾਸਤੇ ਸੀ, ਪੇਂਡੂ ਵਾਲਿਆਂ ਦੇ ਘਰੇ ਮਤਲਬ ਕਿ ਥਾਂ ਜਗ੍ਹਾ ਖੁੱਲ੍ਹੀ, ਪਰ ਇਹਨਾਂ ਨੇ ਜ਼ਿਆਦਾ ਵਰਤ ਲਿਆ।
ਚਲੋ।
ਇਹਦਾ ਰੱਬ ਦਾ ਆਇਆ ਵੀ ਮੋੜਵੀਆਂ ਮਕਾਨਾਂ ਬੰਦ ਨੇ, ਪੈਲਸ ਭਰੇ ਰਿਹਾ ਕਰਨੇ।
ਅਮਰੀਕਾ ਵਾਲੇ ਦੀ ਵਹੁਟੀ ਵੇਖ ਲਓ।
ਆਹੋ।
ਮੈਂ ਅਮਰੀਕਾ ਜਾਊਂਗੀ, ਫਿਰ ਮਿਲਾਂਗੇ ਸਾਰਿਆਂ ਨੂੰ।
ਆਂਟੀ।
ਸਤਿ ਸ਼੍ਰੀ ਅਕਾਲ ਜੀ।
ਜ਼ਰੂਰੀ ਆ। ਮੈਂ ਚੀਚੀ
ਚੀਜੀ ਲੈਣ ਚੱਲਿਆ ਗੱਡੀ ਤੇ।
ਏਦਾਂ ਨਾ ਕਈਆਂ ਨੂੰ ਜਿਹੜੇ ਆਪਣੇ ਵੇਂਹਦੇ ਆ ਨਾ ਵਲੌਗ, ਜਦੋਂ ਆਪਾਂ ਵੀਡੀਓ ਬਣਾਈ ਸੀ, ਉਹਦੇ ਵਿੱਚ ਅਸੀਂ ਅਮਰੀਕਾ ਨਹੀਂ ਗਏ?
ਹਾਂ।
ਮੈਂ ਤੇ ਬਲਜੀਤ ਕੈਨੇਡਾ ਗਏ ਸੀ।
ਕੈਨੇਡਾ।
ਉਹ ਨਾ ਥੋੜੇ ਦਿਨਾਂ ਬਾਅਦ ਨਾ, ਉਹ 2-3 ਮਹੀਨੇ ਬਾਅਦ।
ਮੈਨੂੰ ਪ੍ਰਵੀਨ ਦੀਦੀ ਕਹਿੰਦੀ ਜਦੋਂ ਮਿਲੇ ਸੀ ਨਾ, ਤੇ ਥੋੜੇ ਟਾਈਮ, ਥੋੜਾ ਟਾਈਮ ਪਹਿਲਾਂ ਦੀ ਗੱਲ ਆ।
ਸਫਰ
ਬਲਜੀਤ ਹੁਣੀ ਕਹਿੰਦੇ ਕੈਨੇਡਾ ਵੀ ਗਏ ਸੀ, ਉਹਨੂੰ ਮਣੀ ਹੁਣਾਂ ਨੂੰ ਮਿਲਣ।
ਸਫਰ ਉਹ ਸਿਆਲ ਜਿਹੇ ਤੇ ਆਪਾਂ ਬਣਾਈ ਵੀਡੀਓ, ਤੇ ਜੋ ਕਣਕ ਵੱਢੀ ਨਾ, ਤੇ ਮੈਂ ਕਣਕ ਲੈ ਕੇ ਮੰਡੀ ਗਿਆ ਤੇ ਆਪਣੇ ਸਾਡੇ ਪਿੰਡ ਦਾ ਬੰਦਾ ਸੀ, ਉਹਨੂੰ ਨਹੀਂ ਵਿਚਾਰੇ ਨੂੰ ਪਤਾ। ਉਹ ਆਣ ਕੇ ਕਹਿੰਦਾ, "ਬੱਲੇ ਭਾ, ਕੀ ਹਾਲ ਆ?" ਮੈਂ ਕਿਹਾ, "ਵਧੀਆ ਭਾ, ਤੂੰ ਸੁਣਾ।" ਤੇ ਬਾਹਰੋਂ ਬੜੀ ਛੇਤੀ ਬਣਿਆ, ਕਈ 25 ਮਹੀਨੇ।
ਆਪਣਾ ਹੀ
ਮੈਂ ਕਿਹਾ, ਬਾਹਰ ਤੇ ਮੈਂ ਗਿਆ ਹੀ, ਤੂੰ ਆਂਹਦਾ ਨਾ ਦੱਸ। ਮੈਂ ਵੀਡੀਓ 'ਚ ਵੇਖਿਆ ਤੂੰ ਬੈਗ ਲੈ ਕੇ ਘਰੋਂ ਨਿਕਲਿਆ ਵਾ। ਤੂੰ ਹੁਣ ਸਾਨੂੰ ਸ਼ਦਾਈ ਨਾ ਸਮਝ, ਅਸੀਂ ਵੀ ਵੇਂਹਦੇ ਆਂ ਇਹਨਾਂ
ਮੇਰੀ ਗੱਲ ਸੁਣ, ਜੇ ਲੋਕਾਂ ਨੇ ਇਹ ਸੱਚ ਮੰਨ ਲਿਆ ਵੀ ਕੈਨੇਡਾ ਜਾ ਸਕਦੇ, ਤੇ ਲੋਕੀ ਜੇ ਉਹ ਸੱਚ ਮੰਨ ਲਏ ਤੇ ਕੀ ਪਤਾ ਕੈਨੇਡਾ ਵੀ
ਆਹੋ, ਕੈਨੇਡਾ ਦਾ ਸੱਚ ਮੰਨਿਆ ਸੀ।
ਉਹ ਵੀ ਮੈਂ ਪ੍ਰਵੀਨ ਦੀਦੀ ਨੇ ਮੰਨਿਆ ਸੀ।
ਤੁਹਾਡਾ ਫੋਨ
ਆਂਦੀ ਉਹ ਮੰਨ ਗਏ ਆ।
ਕੀ ਪਤਾ।
ਚਲੋ।
ਇਹ ਗੱਲ ਦਾ।
ਬਾਅਦ।